ਤੇ ਸੈਂਟਰ ਸਰਕਾਰ ਦੇ ਖਿਲਾਫ ਆਪਾਂ ਮੰਗ ਪੱਤਰ ਦੇ ਕੇ ਚੇਤਾਵਨੀ ਪੱਤਰ ਦੇ ਰਹੇ ਹਾਂ ਕਿ ਗੱਲਾਂ ਦਾ ਕੜਾਹ ਨਾ ਬਣਾਓ, ਘੱਟੋ ਘੱਟ ਲੋਕਾਂ ਨੂੰ ਜੋ ਅਮਲੀ ਕੰਮ ਕਰਨਾ ਉਹ ਕਰਕੇ ਦਿਓ। ਤੇ ਕੇਂਦਰ ਸਰਕਾਰ ਤੇ ਲਗਾਤਾਰ ਹੀ, ਕਿਉਂਕਿ ਹੜ੍ਹਾਂ ਨਾਲ ਸਭ ਤੋਂ ਵੱਧ ਪੰਜਾਬ ਪ੍ਰਭਾਵਿਤ ਹੋਇਆ। ਹੜ੍ਹਾਂ ਨਾਲ ਤੀਜੇ ਚੌਥੀ ਵਾਰੀ ਹੁਣ ਪਾਣੀ ਆ ਗਿਆ, ਜਿਹੜਾ ਲੋਕਾਂ ਦੀਆਂ ਫਸਲਾਂ, ਕਈਆਂ ਨੇ ਤਿੰਨ ਤਿੰਨ ਵਾਰ ਝੋਨਾ ਲਾਇਆ, ਖਰਾਬ ਹੋ ਗਿਆ। ਬਾਰ-ਬਾਰ ਪਾਣੀ ਆ ਰਿਹਾ, ਹਿਮਾਚਲ 'ਚ ਲਗਾਤਾਰ ਮੀਂਹ ਪੈ ਰਿਹਾ ਕਿ ਨਾ ਕੇਂਦਰ ਸਰਕਾਰ ਨਾ ਪੰਜਾਬ ਸਰਕਾਰ, ਬਸ ਗੱਲਾਂ ਨਾਲ ਕੜਾਹ ਦੇ ਦੇ, ਆਹ ਵੀ ਮੁਆਵਜ਼ਾ ਦੇ ਦੇਣਾ, ਉਹ ਵੀ ਮੁਆਵਜ਼ਾ ਦੇ ਦੇਣਾ, ਦੁਬਾਰਾ ਜਿਹੜਾ ਝੋਨਾ ਲਾਉਣਾ ਉਹਦੇ ਵੀ ਸਾਰਾ ਖਰਚਾ ਦੇ ਦੇਣਾ, ਪਰ ਗੱਲੀਂ ਬਾਤੀਂ ਹੁੰਦਾ, ਦਿੰਦੇ ਦੁੰਦੇ ਕੱਖ ਨਹੀਂ ਹੈ। ਇਸ ਕਰਕੇ ਅੱਜ ਆਪਾਂ ਸਾਰੇ ਪੰਜਾਬ ਦੇ ਵਿੱਚ ਆਪ ਦੇ ਜਿਹੜੇ ਹੈਗੇ ਆ ਮੰਤਰੀ, ਐਮਪੀ, ਐਮਐਲਏ, ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ। ਆਪਣੇ ਇੱਥੇ ਬਾਬਾ ਸੀਚੇਵਾਲੀਆ ਰਾਜ ਸਭਾ ਦਾ ਮੈਂਬਰ ਆ, ਉਹਨਾਂ ਨੂੰ ਅੱਜ ਆਪਾਂ ਮੰਗ ਪੱਤਰ ਦੇ ਕੇ ਚੇਤਾਵਨੀ ਪੱਤਰ ਜਿਹੜਾ ਦੇਣਾ ਕਿ ਸਾਰਾ ਅਮਲ ਚ ਲਿਆਂਦਾ ਜਾਵੇ। ਅੱਗੇ ਤੋਂ ਭਵਿੱਖ 'ਚ ਦਰਿਆਵਾਂ, ਨਹਿਰਾਂ, ਨਾਲਿਆਂ ਜਿਹੜੇ ਬੰਨ੍ਹ ਬੁੰਨ੍ਹ ਆ, ਉਹਨਾਂ ਦੀ ਲੋਕਾਂ ਨੇ ਤੇ ਸਾਰਾ ਮੁਰੰਮਤ ਕੀਤੀ ਆ। ਹੁਣ ਬਿਆਸ 'ਚ ਪਾਣੀ ਆਇਆ ਸੀ ਤੇ ਲਗਾਤਾਰ ਢਿਲਵਾਂ ਤੋਂ ਬੰਨ੍ਹ ਟੁੱਟਣ ਦੀ ਵਾਈ ਸੀ, ਪਰ ਲੋਕਾਂ ਨੇ ਬੰਨ੍ਹ ਬਚਾ ਲਿਆ। ਸੀਰਾਂ ਜਿਹੜੀਆਂ ਪੈਂਦੀਆਂ ਸੀ ਰੋਕ ਲਈਆਂ। ਜੇਕਰ ਲੋਕ ਨਾ ਇਹਤਿਆਤ ਕਰਦੇ, ਨਾ ਉੱਥੇ ਜਾਂਦੇ ਤੇ ਬੰਨ੍ਹ ਟੁੱਟ ਕੇ ਬਹੁਤ ਸਾਰਾ ਨੁਕਸਾਨ ਹੋਰ ਵੀ ਹੋ ਜਾਣਾ ਸੀ। ਲੋਕਾਂ ਨੇ ਉਹ ਬਚਾਅ ਕਰਕੇ ਬਹੁਤ ਸਾਰੀ ਫਸਲ ਬਚਾ ਲਈ ਆ। ਜਿਹੜੇ ਐਡਵਾਂਸ ਬੰਨ੍ਹ ਬੰਨ੍ਹੇ ਆ ਉਹ ਬਚਾਏ ਆ। ਲੋਕਾਂ ਦੇ ਪਹਿਲ ਕਦਮੀ ਕਰਕੇ ਕੀਤਾ, ਸਰਕਾਰ ਕਿਤੇ ਦਿਸਦੀ ਨਹੀਂ ਹੈ, ਬੰਨ੍ਹ ਬਣਾਉਣ 'ਚ ਦਿਸਦੀ ਨਹੀਂ ਹੈ। ਬਾਬਾ ਸੀਚੇਵਾਲੀਆ ਬੇਸ਼ੱਕ ਬੰਨਾਂ ਤੇ ਜੋ ਕੁਝ ਕਰ ਲਿਆ, ਪਰ ਉਹ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੀ ਮਿਹਨਤ ਨਾਲ, ਲੋਕ ਮਿੱਟੀ ਲਿਆ ਰਿਹਾ, ਲੋਕ ਤੇਲ ਪਾ ਰਿਹਾ, ਲੋਕ ਹੀ ਸਾਰਾ ਕੁਝ ਕਰ ਰਹੇ ਆ। ਨਾ ਸੈਂਟਰ ਸਰਕਾਰ ਕਿਤੇ ਦੀਂਹਦੀ ਆ, ਨਾ ਪੰਜਾਬ ਸਰਕਾਰ ਕਿਤੇ ਦਿਖਦੀ ਆ। ਗੱਲੀਂ ਬਾਤੀਂ ਰੋਜ਼ ਖਬਰਾਂ ਲਵਾ ਕੇ ਘਿਰੇ ਹੋਏ ਪਿੰਡ 'ਚ ਜਾ ਕੇ ਕਹੀ ਜਾਣਾ ਵੀ ਆਹ ਵੀ ਚੀਜ਼ ਦੇਤੀ, ਉਹ ਵੀ ਚੀਜ਼ ਦੇਤੀ। ਵੀ ਘਰ 'ਚ ਪ੍ਰਾਹੁਣਾ ਆਇਆ ਹੋਵੇ, ਉਹਨੂੰ ਕਹਿ ਦੇ ਆਹ ਖਾ ਲਾ, ਉਹ ਖਾ ਲਾ, ਰੱਖੀ ਉਹਦੇ ਮੂਹਰੇ ਕੱਖ ਵੀ ਨਾ। ਉਹ ਹਾਲ ਹੈ ਪੰਜਾਬ ਸਰਕਾਰ ਦਾ ਵੀ ਆਹ ਵੀ ਦੇ ਦੇਣਾ, ਉਹ ਵੀ ਦੇ ਦੇਣਾ, ਪਰ ਅਜੇ ਅਮਲ ਤੇ ਕੁਝ ਵੀ ਨਹੀਂ ਦਿੱਤਾ ਗਿਆ। ਇਸ ਕਰਕੇ ਉਹਨਾਂ ਨੂੰ ਅੱਜ ਆਪਾਂ ਚੇਤਾਵਨੀ ਦੇ ਰਹੇ ਹਾਂ, ਜੇਕਰ ਸਰਕਾਰਾਂ ਨੇ ਲਗਾਤਾਰ ਘੇਸਲ ਮਾਰ ਛੱਡੀ, ਪਹਿਲਾਂ ਵੀ ਘੇਸਲ ਮਾਰ ਛੱਡੀ ਹੈ, ਪਾਣੀਆਂ ਦਾ ਪ੍ਰਬੰਧ ਵੀ ਨਹੀਂ ਕੀਤਾ। ਜਿਹੜਾ ਪਾਣੀ ਉਦੋਂ ਜਦੋਂ ਸੋਕਾ ਲੱਗਦਾ ਉਦੋਂ ਬਾਹਰ ਨੂੰ ਦੇਈ ਜਾਂਦੇ ਆ, ਹੁਣ ਨਹਿਰਾਂ ਚਲਾਈਆਂ ਹੀ ਨਹੀਂ, ਪਾਣੀ ਚੱਲਿਆ ਹੀ ਨਹੀਂ, ਉਹ ਦਰਿਆਵਾਂ ਛੱਡਿਆ ਜਾ ਰਿਹਾ, ਉਹ ਸਾਨੂੰ ਰੋੜ੍ਹੇ ਜਾ ਰਿਹਾ। ਤੇ ਪਰ ਉਹਦਾ ਪ੍ਰਬੰਧ ਨਹੀਂ ਕੀਤਾ, ਨਾ ਕੋਈ ਦਰਿਆ ਖਾਲਿਆ ਨਹੀਂ ਗਿਆ, ਰੇਤ ਜਦੋਂ ਕੱਢੀਆਂ ਬਹੁਤ ਸਾਰਾ ਨੁਕਸਾਨ ਹੋਇਆ, ਉਹਦਾ ਕੁਝ ਕਰ ਨਹੀਂ ਰਹੇ। ਇਸ ਕਰਕੇ ਇਹ ਪਬਲਿਕ ਲੋਕਾਂ ਨੇ ਹੀ ਸਾਰਾ ਕੁਝ ਕਰਾਉਣਾ ਹੁੰਦਾ। ਲੋਕ ਹੀ ਸਾਰੇ ਇਸ ਵੇਲੇ ਹੜ੍ਹਾਂ ਦੇ ਵਿੱਚ ਇੱਕ ਦੂਜੇ ਨੂੰ ਬਚਾ ਰਹੇ ਆ, ਸਹਾਇਤਾ ਕਰ ਰਿਹਾ, ਕੋਈ ਲੰਗਰ ਲਾ ਰਿਹਾ, ਕੋਈ ਪਸ਼ੂਆਂ ਦਾ ਚਾਰਾ ਲੈ ਕੇ ਜਾ ਰਿਹਾ, ਕੋਈ ਚਾਰ ਜਿਹੜਾ ਪਸ਼ੂਆਂ ਲਈ ਬਣਾਇਆ ਹੁੰਦਾ ਉਹ ਲੈ ਕੇ ਜਾ ਰਿਹਾ, ਦੇਣ ਡਏ ਆ। ਲੋਕ ਇੱਕ ਦੂਜੇ ਦੀ ਬਹੁਤ ਮਦਦ ਕਰ ਰਹੇ ਆ, ਸਹਿਯੋਗ ਕਰ ਰਹੇ ਆ, ਪਰ ਸਰਕਾਰਾਂ ਨਾ ਕੇਂਦਰ ਕਿਤੇ ਦਿਖਦੀ ਆ, ਨਾ ਪੰਜਾਬ ਸਰਕਾਰ ਕਿਤੇ ਦਿਖਦੀ ਆ। ਇਸ ਕਰਕੇ ਉਹਨੂੰ ਅੱਜ ਆਪਾਂ ਚੇਤਾਵਨੀ ਪੱਤਰ ਦੇਣਾ ਹੈ। ਨਾਲ ਦੀ ਨਾਲ ਅਗਾਂਹ ਤੋਂ ਕਰਨ ਲਈ ਲੋਕਾਂ ਦਾ ਧਿਆਨ ਉਹਨਾਂ ਜਿਹੜੇ ਅਸਲੀ ਮੁੱਦੇ ਆ ਉਹਨਾਂ ਵੱਲ ਦਿਵਾਉਣ ਲਈ ਲਗਾਤਾਰ ਸੰਯੁਕਤ ਮੋਰਚਾ ਵੀ ਤੇ ਵੱਖ ਵੱਖ ਕਿਸਾਨ ਜਥੇਬੰਦੀਆਂ ਵੀ ਆਪਣਾ ਧਿਆਨ ਲਾਉਂਦੀਆਂ। ਹਮੇਸ਼ਾ ਹੀ ਜਨਤਕ ਜਥੇਬੰਦੀਆਂ ਹੀ ਇਹ ਹਾਕਮਾਂ ਨੂੰ ਉਸ ਪਾਸੇ ਲੈ ਜਾਂਦੀਆਂ ਤੇ ਫਿਰ ਜਿਹੜੀਆਂ ਲੋਕਾਂ ਨੇ ਜਨਤਕ ਜਥੇਬੰਦੀਆਂ ਨੇ ਮੰਗਾਂ ਕੱਢੀਆਂ ਹੁੰਦੀਆਂ ਉਹ ਤੇ ਫਿਰ ਅਮਲ ਕਰਕੇ ਫਿਰ ਕਈ ਵਾਰ ਵੋਟਾਂ ਦਾ ਕੈਸ਼ ਕਰਵਾ ਜਾਂਦੇ ਆ।
ਕੰਮ ਆਪਾਂ ਕਰ ਰਹੇ ਹਾਂ ਸਾਰੇ ਜਣੇ ਮਿਲ ਕੇ। ਐਡਵੋਕੇਟ ਸਾਹਿਬ ਜਿੱਦਾਂ ਇਕੱਠ ਕਰ ਲੈਂਦੇ ਆ, ਹੋਰ ਵੀ ਬਹੁਤ ਸਾਰੇ ਮਿਹਨਤੀ ਕਿਸਾਨ ਆ। ਆਪਾਂ ਬੜੇ ਖੁਸ਼ ਆ, ਬੜੇ ਧੰਨਵਾਦੀ ਆ ਇਹਨਾਂ ਦੇ ਵੀ ਇਹਨਾਂ ਨੇ ਲੋਕਾਂ ਦੀਆਂ ਮੰਗਾਂ ਜਿਹੜੀਆਂ ਹੜ੍ਹ ਪੀੜਤ ਜਿਹੜਾ ਆਪਣਾ ਏਰੀਆ ਬਹੁਤ ਜ਼ਿਆਦਾ ਮਤਲਬ ਪਛੜ ਗਿਆ ਹੜ੍ਹ ਦਾ ਕਰਕੇ, ਨੀਵਾਂ ਏਰੀਆ ਹੋਣ ਦਾ ਕਰਕੇ ਫਸਲਾਂ ਕਿੰਨੀਆਂ ਮਾਰੀਆਂ ਗਈਆਂ, ਪਸ਼ੂ ਬਿਮਾਰ ਹੋ ਗਏ, ਆਦਮੀ ਬਿਮਾਰ ਹੋ ਗਿਆ, ਬੱਚਿਆਂ ਕੋਲ ਸਕੂਲ ਨਹੀਂ ਜਾ ਰਿਹਾ ਤੇ ਸਕੂਲ ਵਾਲੀ ਛੁੱਟੀਆਂ ਹੋ ਗਈਆਂ, ਸਾਰਾ ਸਿਸਟਮ ਹੀ ਵਿਗੜਿਆ ਫਿਰਦਾ। ਇਹਦੇ ਮੰਗ ਪੱਤਰ ਜਿਹੜਾ ਬਾਬਾ ਜੀ ਨੂੰ ਦੇਣਾ, ਇਹ ਇਹਨਾਂ ਨੇ ਲਿਖਿਆ ਹੈਗਾ, ਪੜ੍ਹਿਆ ਵੀ ਆ, ਤੋ ਉਮੀਦ ਕਰਦੇ ਹਾਂ ਵੀ ਬਾਬਾ ਜੀ ਉਸ ਨੂੰ ਅੱਗੇ ਵਧਾਉਣਗੇ ਤੇ ਕੁਝ ਨਾ ਕੁਝ ਆਪਾਂ ਨੂੰ ਹਾਸਲ ਹੋਊਗਾ ਕਿਸਾਨਾਂ ਨੂੰ ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਧੰਨਵਾਦ ਕਰਦਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਠੀਕ ਹੈ ਜੀ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜੇ ਰਾਜ ਸਭਾ ਦੇ ਮੈਂਬਰ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਆ, ਉਹਨਾਂ ਨੂੰ ਮੰਗ ਪੱਤਰ ਦੇਣ ਵਾਸਤੇ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਪਹਿਲੋਂ ਜੁਲਾਈ ਦੇ ਵਿੱਚ
ਨਹੀਂ ਨਹੀਂ, ਰੱਖੋ ਰੱਖੋ, ਇਹਨੂੰ ਰੱਖਣਾ। ਹਾਂ, ਇਹ ਤਾਂ ਜੇ ਚੱਲਦਾ ਪ੍ਰੋਗਰਾਮ।
ਜਿਹੜੇ ਹਿਮਾਚਲ ਦੇ ਵਿੱਚ ਬਹੁਤ ਵੱਡੀ ਤਬਾਹੀ ਹੋਈ ਸੀ, ਉਸ ਦਾ ਪਾਣੀ ਪੰਜਾਬ ਦੇ ਵਿੱਚੋਂ ਦੀ ਹੁੰਦਾ ਹੋਇਆ ਤੇ ਗਾਂਹ ਹਰਿਆਣੇ ਤੱਕ ਘੱਗਰ ਨੇ ਮਾਰ ਕੀਤੀ ਆ ਅਤੇ ਵਿਆਪਕ ਪੱਧਰ ਤੇ ਤਬਾਹੀ ਹੋਈ ਆ। ਅਤੇ ਹੁਣ ਫੇਰ ਦੁਬਾਰਾ ਜਿਹੜਾ ਹਿਮਾਚਲ 'ਚ ਬਹੁਤ ਵੱਡੇ ਪੱਧਰ ਤੇ ਮੀਂਹ ਪੈਣ ਨਾਲ ਬਿਆਸ ਦਰਿਆ ਵਿੱਚ ਵੀ ਬਹੁਤ ਭਾਰੀ ਹੜ੍ਹ ਆਇਆ ਹੋਇਆ ਅਤੇ ਇਲਾਕੇ ਦੇ ਲੋਕਾਂ ਨੇ ਮਿਲ ਕੇ ਉਸ ਹੜ੍ਹ ਨੂੰ ਅਤੇ ਧੁੱਸੀ ਬੰਨਾਂ ਦਾ ਮੁਰੰਮਤ ਕਰਕੇ ਬੰਨ੍ਹ ਟੁੱਟਣ ਤੋਂ ਬਚਾਏ ਆ, ਕਿਉਂਕਿ ਅਸੀਂ ਵੀ ਆਪ ਦਾ ਜਿਹੜਾ ਬੰਨ੍ਹ ਆ ਲੋਕਾਂ ਨੇ ਨਿੱਜੀ ਤੌਰ ਤੇ ਲਾਇਆ ਹੋਇਆ, ਗੋਇੰਦਵਾਲ ਸਾਹਿਬ ਦੇ ਪੁਲ ਤੋਂ ਪਿੰਡ ਬਾਜਾ ਤੱਕ 4 ਕਿਲੋਮੀਟਰ ਬੰਨ੍ਹ ਆ, ਉਹਦੇ ਤੇ ਲਗਾਤਾਰ 12 ਜੁਲਾਈ ਤੋਂ ਹੀ 2 ਜੇਸੀਬੀਆਂ ਅਤੇ ਇੱਕ ਪਟੇ ਵਾਲੀ ਮਸ਼ੀਨ ਜਿਹੜੀ ਤੁਰ ਕੇ ਟਰਾਲੀਆਂ ਭਰਦੀ ਆ ਤੇ ਉੱਥੇ ਅਸੀਂ 9 ਲੱਖ ਤੋਂ ਉੱਪਰ ਦਾ ਡੀਜ਼ਲ ਬਾਲ ਚੁੱਕੇ ਆ, ਪਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਸਾਰ ਲੈਣ ਵਾਸਤੇ ਨਹੀਂ ਆਇਆ। ਜੇਕਰ ਪਰਸੋਂ ਰਾਤ ਕੋਈ ਮਿਲਟਰੀ ਦੀ ਟੁਕੜੀ ਗਈ ਇੱਕ ਤੇ ਕੁਛ ਪੁਲਿਸ ਮੁਲਾਜ਼ਮ ਗਿਆ, ਉਹ ਆਂਹਦੇ ਤੁਹਾਡਾ ਬੰਨ੍ਹ ਤੇ ਬਚਣਾ ਨਹੀਂ, ਤੁਸੀਂ ਆਪਦਾ ਸਮਾਨ ਸਮੂਨ ਕੱਢ ਕੇ ਤੇ ਉਹਦੀ ਹਿਫਾਜ਼ਤ ਕਰੋ, ਇਹ ਬੰਨ੍ਹ ਕਿੱਦਾਂ ਬਚੇਗਾ? ਪਰ ਫੇਰ ਵੀ ਅਸੀਂ ਇਲਾਕੇ ਦੇ ਸਹਿਯੋਗ ਦੇ ਨਾਲ ਉਸ ਬੰਨ੍ਹ ਨੂੰ ਬਚਾ ਲਿਆ, ਕਿਉਂਕਿ ਇਲਾਕੇ ਦੇ ਜਿਹੜੇ ਸੰਤ ਮਹਾਂਪੁਰਖ ਆ, ਉਹਨਾਂ ਨੇ ਦਿਨ ਰਾਤ ਇੱਕ ਕਰਕੇ ਨਾਲ ਇਲਾਕੇ ਸਹਿਯੋਗ ਕੀਤਾ। ਅਸੀਂ ਇੱਥੋਂ ਮੰਗ ਕਰਦੇ ਹਾਂ ਕਿ ਜਿਹੜਾ 1995 ਤੋਂ ਲੈ ਕੇ ਬੰਨ੍ਹ ਬੰਨ੍ਹਿਆ ਹੋਇਆ, ਉਸ ਨੂੰ ਸਰਕਾਰ ਆਪਦੇ ਕੰਟਰੋਲ ਵਿੱਚ ਲੈ ਕੇ ਅਤੇ ਉਸ ਨੂੰ ਵੱਡੇ ਪੱਧਰ ਤੇ ਮਿੱਟੀ ਪਾ ਕੇ ਤੇ ਉਸ ਨੂੰ ਮਜ਼ਬੂਤ ਕੀਤਾ ਜਾਵੇ, ਕਿਉਂਕਿ ਜੇਕਰ ਲੋਕਾਂ ਨੇ ਉਸ ਬੰਨ੍ਹ ਨੂੰ ਨਹੀਂ ਟੁੱਟਣ ਦਿੱਤਾ ਤੇ ਸਰਕਾਰ ਨੇ ਜੇ ਬੰਨ੍ਹ ਬਣਾਇਆ ਹੋਊਗਾ ਤੇ ਉਹ ਹੋਰ ਮਜ਼ਬੂਤ ਹੋਏਗਾ। ਇਸ ਕਰਕੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਜੇਕਰ ਕਿਸੇ ਪਰਿਵਾਰ ਚੋਂ ਕਿਸੇ ਜੀਅ ਦੀ ਹੜ੍ਹ ਨਾਲ ਮੌਤ ਹੋ ਗਈ ਆ, ਉਸ ਨੂੰ 10 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਜੇਕਰ ਕਿਸੇ ਦਾ ਪਸ਼ੂ ਡੰਗਰ ਕੋਈ ਪਾਣੀ ਦੇ ਵਿੱਚ ਮਾਰਿਆ ਗਿਆ, ਉਸ ਨੂੰ 1 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਅਤੇ ਕਈਆਂ ਕਿਸਾਨਾਂ ਦੇ ਟਿਊਬਵੈੱਲ ਖਰਾਬ ਹੋ ਗਏ ਆ, ਪੈਲੀਆਂ 'ਚ ਰੇਤਾ ਪੈ ਗਈ ਆ, ਮਿੱਟੀ ਪੈ ਗਈ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਾਈਨਿੰਗ ਐਕਟ ਵਿੱਚ ਛੋਟ ਦੇ ਕੇ ਰੇਤਾ ਚੁੱਕਣ ਦਾ ਅਧਿਕਾਰ ਦਿੱਤਾ ਜਾਵੇ। ਅਤੇ ਜਿਹੜੇ ਦਰਿਆਵਾਂ ਦੇ ਵਿੱਚ ਵੱਡੇ ਪੱਧਰ ਤੇ ਬਰੇਤੇ ਬਣੇ ਹੋਏ ਆ, ਜਿਵੇਂ ਗੋਇੰਦਵਾਲ ਸਾਹਿਬ ਦੇ ਪੁਲ ਦੇ ਕੋਲ ਆ, ਢਿਲਵਾਂ ਦੇ ਪੁਲ ਦੇ ਕੋਲ ਆ, ਜਿਹੜੇ ਬਰੇਤੇ ਬਣੇ ਆ, ਉਹਨਾਂ ਨੂੰ ਉੱਥੋਂ ਹਟਾ ਕੇ ਮਿੱਟੀ ਉਸ ਨੂੰ ਬੰਨਾਂ ਤੇ ਪਾ ਕੇ ਅਤੇ ਉਹ ਦਰਿਆ ਦਾ ਜਿਹੜਾ ਵਹਿਣ ਆ ਉਹਨੂੰ ਖੁੱਲ੍ਹਾ ਕੀਤਾ ਜਾਵੇ, ਤਾਂ ਕਿ ਜਿਹੜਾ ਪਾਣੀ ਓਵਰਫਲੋ ਨਾ ਹੋ ਕੇ ਦਰਿਆ ਦੇ ਵਿੱਚ ਵਿੱਚ ਦੀ ਚੱਲ ਸਕੇ। ਇਸ ਕਰਕੇ ਅਸੀਂ ਜਿਹੜਾ ਮੌਜੂਦਾ ਸਰਕਾਰ ਆ, ਉਸ ਨੂੰ ਚੇਤਾਵਨੀ ਪੱਤਰ ਦੇਣ ਆਏ ਆ ਕਿ ਜੇਕਰ ਤੂੰ ਜਿਹੜੀਆਂ ਕਿਸਾਨਾਂ ਨਾਲ ਹੜ੍ਹ ਪੀੜਤ ਲੋਕਾਂ ਦੀਆਂ ਮੰਗਾਂ ਨੇ, ਜੇਕਰ ਇਹਨਾਂ ਵੱਲ ਧਿਆਨ ਨਾ ਦਿੱਤਾ ਤੇ ਸੰਯੁਕਤ ਮੋਰਚਾ ਜੇ ਕੋਈ ਵੱਡਾ ਐਕਸ਼ਨ ਲਏਗਾ ਅਤੇ ਇਹ ਸਾਰੀਆਂ ਜਥੇਬੰਦੀਆਂ ਉਸ ਨੂੰ ਮਿਲ ਕੇ।